ਕਾਰਨ ਇਹ ਰਿਹਾ ਜੀ, ਕੋਈ ਸਾਡੇ ਲੀਡਰ ਕਰਪਟ ਨੇ, ਜਿੱਦਾਂ ਵੇਰਕਾ ਸਾਹਿਬ, ਉਹ ਡੱਡੂ ਵਾਂਗੂ ਛੜਾਪਾ ਮਾਰ ਕੇ ਕਦੇ ਇੱਧਰ ਚੱਲ ਜਾਂਦੇ ਨੇ, ਕਦੇ ਇੱਧਰ ਆ ਜਾਂਦੇ ਨੇ। ਇਹ ਤਾਂ ਸਾਡੇ ਕੋਈ ਪਾਰਟੀ ਦੇ ਮੈਂਬਰਾਂ ਨੂੰ ਵੀ ਸੋਚਣਾ ਚਾਹੀਦਾ ਆ ਕਿ ਇਹੋ ਜਿਹੇ ਜਿਹੜੇ ਲੀਡਰ ਆ ਨਾ, ਉਹ ਪਾਰਟੀ ਨੂੰ ਬਰਬਾਦ ਕਰਕੇ ਰੱਖ ਦਿੰਦੇ। ਵੇਰਕਾ ਸਾਹਿਬ ਨੇ ਮੇਰੀ ਟਿਕਟ ਨੂੰ ਰਾਤ ਹੀ ਮੈਨੂੰ ਕਹਿੰਦੇ ਕਿ ਸਵੇਰੇ ਲੈ ਜਿਓ। ਜਦੋਂ ਸਵੇਰੇ ਗਏ ਆ, ਬਸ 10 ਮਿੰਟ ਤੱਕ ਲਾ ਜਿਓ, ਮੈਂ ਨਹਾਉਣ ਲੱਗਾ ਆ, ਮੈਂ ਬਸ ਪੂਜਾ ਕਰਨ ਲੱਗਾ ਆ, ਤੇ ਮੈਂ ਜਿੰਨਾ ਤੱਕ ਮੈਨੂੰ ਪਤਾ ਲੱਗਾ, ਇਹਨਾਂ ਨੇ ਮੇਰੀ ਟਿਕਟ ਕਿਸੇ ਹੋਰ ਨੂੰ ਦੇ ਦਿੱਤੀ ਹੈ।
ਅੰਮ੍ਰਿਤਸਰ ਵਿੱਚ ਹੋਣ ਵਾਲੀ ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਹੀ ਸਿਆਸੀ ਪਾਰਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਬੀਤੇ ਦਿਨ ਦੀ, ਤਾਂ ਬੀਤੇ ਦਿਨ ਆਮ ਆਦਮੀ ਪਾਰਟੀ ਦੇ ਕਈ ਇਸ ਤਰ੍ਹਾਂ ਦੇ ਕੌਂਸਲਰ ਸਨ ਜਿਨ੍ਹਾਂ ਦੀ ਟਿਕਟ ਕੱਟੀ ਗਈ ਤੇ ਉਹਨਾਂ ਵੱਲੋਂ ਵਿਰੋਧ ਜਤਾਇਆ ਗਿਆ, ਲੇਕਿਨ ਇਹ ਰਸਤਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਤੱਕ ਨਹੀਂ ਰਿਹਾ। ਹੁਣ ਕਾਂਗਰਸ ਦੇ ਵਿੱਚ ਵੀ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਦੋਂ ਕਾਂਗਰਸ ਦੇ 20 ਸਾਲ ਦੇ ਪੁਰਾਣੇ ਵਰਕਰ ਨੂੰ ਟਿਕਟ ਕੱਟ ਲਿੱਤੀ ਗਈ ਹੋਵੇ ਤਾਂ ਸ਼ਾਇਦ ਰੋਸ ਜਿਹੜਾ ਹੈ ਉਹ ਜਤਾਉਣਾ ਵੀ ਜ਼ਰੂਰੀ ਹੈ। ਰਣਜੀਤ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਢਿੱਲੋਂ ਜੀ, ਕੀ ਮਾਮਲਾ ਕੀ ਰਿਹਾ? ਕਿਉਂਕਿ 20 ਸਾਲ ਤੋਂ ਲਗਾਤਾਰ ਕਾਂਗਰਸ ਦਾ ਝੰਡਾ ਚੁੱਕਿਆ, ਕੌਂਸਲਰ ਬਣਨ ਦੀ ਤਿਆਰੀ ਕੀਤੀ ਗਈ, ਲੇਕਿਨ ਇੱਕਦਮ ਹੀ ਟਿਕਟ ਜਿਹੜੀ ਆ ਉਹ ਕੱਟ ਦਿੱਤੀ ਗਈ। ਕੀ ਕਾਰਨ ਕੀ ਰਿਹਾ ਇਹਦੇ ਪਿੱਛੇ?
ਕਾਰਨ ਇਹ ਰਿਹਾ ਜੀ, ਕੋਈ ਸਾਡੇ ਲੀਡਰ ਕਰਪਟ ਨੇ, ਜਿੱਦਾਂ ਵੇਰਕਾ ਸਾਹਿਬ, ਉਹ ਡੱਡੂ ਵਾਂਗੂ ਛੜਾਪਾ ਮਾਰ ਕੇ ਕਦੇ ਇੱਧਰ ਚੱਲ ਜਾਂਦੇ ਨੇ, ਕਦੇ ਇੱਧਰ ਆ ਜਾਂਦੇ ਨੇ। ਤੇ ਇਹ ਤਾਂ ਸਾਡੇ ਕੋਈ ਪਾਰਟੀ ਦੇ ਮੈਂਬਰਾਂ ਨੂੰ ਵੀ ਸੋਚਣਾ ਚਾਹੀਦਾ ਆ ਕਿ ਇਹੋ ਜਿਹੇ ਜਿਹੜੇ ਲੀਡਰ ਆ ਨਾ, ਉਹ ਪਾਰਟੀ ਨੂੰ ਬਰਬਾਦ ਕਰਕੇ ਰੱਖ ਦੇਣਗੇ। ਵੇਰਕਾ ਸਾਹਿਬ ਨੇ ਮੇਰੀ ਟਿਕਟ ਨੂੰ ਰਾਤ ਹੀ ਮੈਨੂੰ ਕਹਿੰਦੇ ਕਿ ਸਵੇਰੇ ਲੈ ਜਿਓ। ਜਦੋਂ ਸਵੇਰੇ ਗਏ ਆ, ਬਸ 10 ਮਿੰਟ ਤੱਕ ਲਾ ਜਿਓ, ਮੈਂ ਨਹਾਉਣ ਲੱਗਾ ਆ, ਮੈਂ ਬਸ ਪੂਜਾ ਕਰਨ ਲੱਗਾ ਆ, ਤੇ ਮੈਂ ਜਿੰਨਾ ਤੱਕ ਮੈਨੂੰ ਪਤਾ ਲੱਗਾ, ਇਹਨਾਂ ਨੇ ਮੇਰੀ ਟਿਕਟ ਕਿਸੇ ਹੋਰ ਨੂੰ ਦੇ ਦਿੱਤੀ ਹੈ। ਤੇ ਇਹ ਟਿਕਟ ਉਹਨਾਂ ਦਿੱਤੀ ਵੀ ਮੁੱਲ ਹੈ, ਪੈਸਿਆਂ ਦੀ ਦਿੱਤੀ ਹੈ। ਜੇ ਡਾਕਟਰ ਸਾਹਿਬ ਤੁਹਾਨੂੰ ਇੰਨੀ ਲੋੜ ਸੀ ਪੈਸਿਆਂ ਦੀ, ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਤੁਹਾਨੂੰ ਪੈਸੇ ਦੇ ਦਿੰਦਾ, ਜੇ ਤੁਸੀਂ ਪੈਸਿਆਂ ਨਾਲ ਟਿਕਟ ਦੇਣੀ ਸੀ। ਪਰ ਮੈਂ ਇੱਕ ਗੱਲ ਹੋਰ ਕਵਾਂਗਾ ਕਿ ਰਾਜਾ ਵੜਿੰਗ ਜੀ, ਮੇਰੇ ਖਿਆਲ ਨਾਲ ਤੁਹਾਡੇ ਕੋਲ ਪ੍ਰਧਾਨਗੀ ਨਹੀਂ ਹੋਣੀ, ਪ੍ਰਧਾਨ ਇਹਨਾਂ ਨੂੰ ਬਣਾਓ। ਵੇਖੋ, ਤੁਹਾਡੇ ਇੱਕ ਤੁਹਾਨੂੰ ਕਾਂਗਰਸ ਦੇ ਪ੍ਰਧਾਨ ਜੇ, ਤੁਹਾਡੀ ਕੋਈ ਵੁੱਕਤ ਹੀ ਨਹੀਂ ਹੈਗੀ। ਤੁਸੀਂ ਮੈਨੂੰ ਇੱਕ ਟਿਕਟ ਅਨਾਉਂਸ ਕੀਤੀ ਆ ਜੀ, ਤੇ ਉਹ ਟਿਕਟ ਵੇਰਕਾ ਸਾਹਿਬ ਕੱਟ ਦੇਣ, ਉਹ ਵੀ ਦੂਜੀ ਪਾਰਟੀ ਤੋਂ ਆਏ ਹੋਏ। ਮੈਨੂੰ ਇਹ ਬਹੁਤ ਰੋਸ ਹੈ ਰਾਜਾ ਜੀ, ਇਹ ਆਉਣ ਵਾਲੇ ਟਾਈਮ 'ਚ ਕਾਂਗਰਸ ਦਾ ਬੇੜਾ ਗਰਕ ਕਰਨਗੇ। ਕਹਿੰਦੇ ਡੁੱਬਦਾ ਜਹਾਜ਼ ਨਾ ਡੋਬ ਦੇਣਾ ਜੇ, ਇਹ ਜਹਾਜ਼ ਸਾਡਾ ਡੁੱਬਣ ਵਾਲਾ ਨਹੀਂ ਨਾ ਡੋਬਣਾ ਜੇ। ਤੁਸੀਂ ਗਲਤ ਬਿਠਾ ਲਏ ਜੇ ਬੰਦੇ ਵਿੱਚ, ਗਲਤ ਹੋ ਗਿਆ ਜੇ ਕੰਮ ਤੁਹਾਡਾ।
ਲੇਕਿਨ ਰਣਜੀਤ ਜੀ, ਕੀ ਤੁਹਾਡਾ ਇਕੱਲਿਆਂ ਦੀ ਟਿਕਟ ਕੱਟੀ ਗਈ ਕਿ ਕੁਝ ਹੋਰ ਵੀ ਨੌਜਵਾਨ ਨੇ ਜਾਂ ਕੋਈ ਇਸ ਤਰ੍ਹਾਂ ਦੇ ਹੋਰ ਵਰਕਰ ਨੇ ਜਿਨ੍ਹਾਂ ਦੀ ਟਿਕਟਾਂ ਕੱਟੀਆਂ ਗਈਆਂ ਨੇ?
ਦੇਖੋ ਜੀ, ਜਿੰਨਿਆਂ ਦੀਆਂ ਟਿਕਟਾਂ ਕੱਟੀਆਂ ਗਈਆਂ ਸਾਰੇ ਨੌਜਵਾਨ ਹੀ ਆ ਜਿਹੜੇ 20 ਸਾਲ ਤੋਂ ਜਾਂ 25 ਸਾਲ ਤੋਂ ਕਾਂਗਰਸ ਦੀ ਸੇਵਾ ਕਰਦੇ ਨੇ। ਇੱਕ ਕਸ਼ਮੀਰੀ ਲਾਲ ਜੀ ਹੁੰਦੇ ਸੀ ਜਿਹੜੇ 5 ਵਾਰੀ ਕੌਂਸਲਰ ਬਣੇ ਆ ਕਾਂਗਰਸ ਪਾਰਟੀ ਤੋਂ, ਉਹਨਾਂ ਦੇ ਬੇਟੇ ਦੀ ਟਿਕਟ ਇੱਕ ਦੜੇ ਸੱਟੇ ਵਾਲੇ ਨੂੰ ਦਿੱਤੀ ਗਈ ਹੈ, ਜੋ ਕਿ ਵੇਰਕੇ ਜੀ ਨੇ ਦਿੱਤੀ ਹੈ, ਕਿ ਦੂਸਰੇ ਦੀ ਟਿਕਟ ਕੱਟ ਕੇ ਉਹ ਵੇਰਕਾ ਸਾਹਿਬ ਨੇ ਦੇ ਦਿੱਤੀ ਉਹਨੂੰ।
ਕੀ ਲੱਗਦਾ ਇਹੀ ਕਾਰਨ ਰਹੇ ਪਿਛਲੀ ਵਾਰ 40,000 ਤੋਂ ਹਾਰਨ ਦੇ ਉਹਨਾਂ ਦੇ ਵੀ?
ਵੇਖੋ ਜੀ, ਇਹਨਾਂ ਦੇ ਇਹੋ ਕਾਰਨ ਆ। ਵੇਖੋ, ਇਹ ਜਿਹੜੇ ਬੀਜੇਪੀ ਤੋਂ ਆਏ ਆ ਉਹਨਾਂ ਨੂੰ ਟਿਕਟਾਂ ਦਿੰਦੇ, ਜਿਹੜੇ ਕਾਂਗਰਸ ਦੇ ਪੱਕੇ ਵਰਕਰ ਹੁੰਦੇ ਆ ਉਹਨਾਂ ਨੂੰ ਅਣਦੇਖਾ ਕਰਦੇ ਨੇ। ਫਿਰ ਵਰਕਰ ਵੀ ਇਹ ਸੋਚਦੇ ਨੇ ਜਦੋਂ ਸਾਡੀ ਬੁੱਕਤ ਹੀ ਨਹੀਂ ਪੈਣੀ ਤੇ ਫਿਰ ਕੀ ਲੈਣਾ ਪਾਰਟੀ ਦੀ ਸੇਵਾ ਕਰਕੇ ਜੀ।
ਜਿਸ ਨੌਜਵਾਨ ਨੂੰ ਜਾਂ ਜਿਸ ਪਰਿਵਾਰ ਨੂੰ ਦਿੱਤੀ ਗਈ ਟਿਕਟ ਦਿੱਤੀ ਗਈ, ਉਹਦਾ ਪਿਛੋਕੜ ਕੀ ਆ? ਕੀ ਕਿੱਥੋਂ, ਕਿਹੜੀ ਪਾਰਟੀ 'ਚ ਸੀਗੇ, ਕੀ ਪਿਛੋਕੜ ਕੀ ਆ ਉਹਨਾਂ ਦਾ?
ਉਹਨਾਂ ਦਾ ਪਿਛੋਕੜ ਜੀ ਅਕਾਲੀ ਦਲ ਤੋਂ ਆ। ਮੈਂ ਤੁਹਾਨੂੰ ਉਹਦਾ ਸਬੂਤ ਵੀ ਦੇ ਸਕਦਾ ਆ ਕਿ ਉਹ ਕਿੰਨੇ ਟਾਈਮ ਤੋਂ ਅਕਾਲੀ ਦਲ 'ਚ ਆ। ਤੇ ਇਹ ਆ ਵੇਖੋ ਜੀ, ਨਵੀਂ ਤਸਵੀਰ ਹੈ। ਸਿਰਫ ਇਹ ਪੈਸੇ ਵਾਲੇ ਨੇ। ਰਾਹੁਲ ਜੀ, ਜਿੰਨਾ ਤੱਕ ਮੈਂ ਰਾਹੁਲ ਗਾਂਧੀ ਜੀ ਨੂੰ ਵੀ ਕਹਿਣਾ ਚਾਹੁੰਦਾ ਆ, ਜਿੰਨਾ ਤੱਕ ਤੁਸੀਂ ਗਰੀਬ ਬੰਦੇ ਦੀ ਬਾਂਹ ਨਹੀਂ ਫੜੋਗੇ, ਅਮੀਰਾਂ ਦੇ ਹੱਥੀਂ ਚੜ੍ਹੇ ਰਹੋਗੇ, ਕਾਂਗਰਸ ਪਾਰਟੀ ਡੁੱਬ ਜਾਣੀ ਜੇ, ਕਾਂਗਰਸ ਪਾਰਟੀ ਦਾ ਕੁਝ ਨਹੀਂ ਜੇ ਬਚਣਾ।
ਲੇਕਿਨ ਕਾਫੀ ਲੰਮੇ ਚਿਰ ਤੋਂ ਤੁਸੀਂ ਸੇਵਾ ਵੀ ਕਰਦੇ ਹੋ, ਲੋਕ ਸਭਾ ਦੇ ਵਿੱਚ ਵੀ ਤੁਸੀਂ ਕਾਫੀ ਸੇਵਾ ਕੀਤੀ, ਗੁਰਜੀਤ ਔਜਲੇ ਦੀ ਇਲੈਕਸ਼ਨ 'ਚ ਵੀ ਤੁਸੀਂ ਕਾਫੀ ਸੇਵਾ ਕਰਦੇ ਹੋਏ ਨਜ਼ਰ ਆਏ। ਫਿਰ ਕਾਰਨ ਕੀ ਰਹਿ ਗਿਆ ਇਹਦੇ ਪਿੱਛੇ? ਕਿਉਂਕਿ ਅਕਸਰ ਹੀ ਹਰ ਇੱਕ ਵਿਅਕਤੀ ਦਾ ਕੰਮ ਹੁੰਦਾ ਕਿ ਮੈਂ ਲੀਡਰ ਬਣਾਂ, ਉਸ ਤੋਂ ਬਾਅਦ ਮੈਂ ਆਪਣੇ ਹਲਕੇ ਦਾ ਜਾਂ ਆਪਣੇ ਇਲਾਕੇ ਦਾ ਜਿਹੜਾ ਵਿਕਾਸ ਕਰਾਵਾਂ। ਕੀ ਕਾਰਨ ਕੀ ਰਹਿ ਗਿਆ ਇਹਦੇ ਪਿੱਛੇ ਫਿਰ?
ਕਾਰਨ ਤੇ ਮੈਨੂੰ ਜੀ ਇਹੋ ਹੀ ਲੱਗਦਾ ਕਿ ਵੇਰਕਾ ਸਾਹਿਬ ਜਿਹੜੇ ਆ ਨਾ, ਉਹ ਵੈਸਟ ਹਲਕੇ ਨੂੰ ਸਹੀ ਵੇਖਣਾ ਹੀ ਨਹੀਂ ਚਾਹੁੰਦੇ। ਉਹਨਾਂ ਵੈਸਟ ਹਲਕੇ ਦਾ ਸਾਰਾ ਜਿੰਨਾ ਵੀ ਹੈ ਨਾ ਕੰਮ, ਉਹਨਾਂ ਸਾਰਾ ਖਰਾਬ ਕਰ ਦੇਣਾ ਹੈ ਵੈਸਟ ਹਲਕੇ। ਅੱਜ ਤੋਂ ਮੈਂ ਤੁਹਾਨੂੰ ਦੱਸਦਾ ਜੀ, ਬਿਮਲਾ ਡਾਂਗ ਦੇ ਟਾਈਮ 45 ਸਾਲ ਹੋ ਗਏ ਆ, 45 ਸਾਲ ਤੋਂ ਵੈਸਟ ਹਲਕਾ ਅੱਜ ਤੱਕ ਹਰਿਆ ਨਹੀਂ ਕਦੀ, ਜਿਹੜਾ ਕਿ ਐਤਕੀ ਹਾਰ ਕਾਂਗਰਸ ਪਾਰਟੀ ਦੀ ਝੋਲੀ ਵੇਰਕਾ ਸਾਹਿਬ ਨੇ ਪਾਈ ਆ। ਤੇ ਉਹਦਾ ਕਾਰਨ ਵੀ ਇਹੋ ਰਿਹਾ ਆ ਕਿ ਜਿਹੜੇ ਕਾਂਗਰਸ ਦੇ ਵਰਕਰ ਸੀ ਉਹਨਾਂ ਨੂੰ ਅਣਦੇਖਾ ਕੀਤਾ ਗਿਆ।
ਲੇਕਿਨ ਤੁਹਾਡੀ ਵੀ ਕਾਫੀ ਲੀਡਰਸ ਦੇ ਨਾਲ ਸੀਗੀ ਪਹੁੰਚ ਸੀਗੀ, ਤੁਸੀਂ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇਲੈਕਸ਼ਨ 'ਚ ਵੀ ਗਏ ਸੀਗੇ, ਤੁਹਾਡੀ ਗੱਲਬਾਤ ਨਹੀਂ ਹੋਈ ਉਹਨਾਂ ਨਾਲ? ਜਾਂ ਓਮ ਪ੍ਰਕਾਸ਼ ਸੋਨੀ ਡਿਪਟੀ ਮੁੱਖ ਮੰਤਰੀ ਨੇ, ਉਹਨਾਂ ਨਾਲ ਗੱਲਬਾਤ ਨਹੀਂ ਹੋਈ ਤੁਹਾਡੀ ਕੋਈ ਵੀ?
ਦੇਖੋ ਜੀ, ਉਹਨਾਂ ਨਾਲ ਮੇਰੀ ਸਾਰਿਆਂ ਨਾਲ ਗੱਲ ਹੋਈ ਸੀ। ਮੇਰਾ ਸੋਨੀ ਸਾਹਿਬ ਨਾਲ ਕੋਈ ਨਾਰਾਜ਼ਗੀ ਨਹੀਂ ਆ, ਕਿਉਂਕਿ ਸੋਨੀ ਸਾਹਿਬ ਦਾ ਹਲਕਾ ਨਹੀਂ ਜੀ। ਸੋਨੀ ਸਾਹਿਬ ਦੂਸਰੇ ਹਲਕੇ 'ਚ ਕਿਉਂ ਦਖਲਅੰਦਾਜ਼ੀ ਕਰਨਗੇ? ਸੋਨੀ ਸਾਹਿਬ ਦਾ ਹਲਕਾ ਨਹੀਂ, ਮੈਂ ਸੋਨੀ ਸਾਹਿਬ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਸਮਝਾਂਗਾ।
ਲੇਕਿਨ ਫਿਰ ਵੀ ਲੀਡਰਸ ਦੀ ਆਪਸ 'ਚ, ਵੱਡੇ ਲੀਡਰ ਦੀ ਆਪਸ 'ਚ ਗੱਲਬਾਤ ਹੁੰਦੀ ਹੋਏਗੀ। ਕੀ ਲੱਗਦਾ ਨਹੀਂ ਸੋਨੀ ਸਾਹਿਬ ਨੇ ਕੋਈ ਸਟੈਂਡ ਨਹੀਂ ਲਿੱਤਾ ਫਿਰ? ਕੀ ਲੱਗਦਾ ਕਿ ਵਾਕਈ ਪ੍ਰੈਸ਼ਰ 'ਚ ਆ ਕੇ ਸਾਰਿਆਂ ਦੀ ਜਿਹੜੀ ਇੱਕ ਅਣਜਾਣ ਬੰਦੇ ਨੂੰ ਜਿਹੜੀ ਇਹ ਟਿਕਟ ਦਿੱਤੀ ਗਈ?
ਵੇਖੋ ਜੀ, ਡਾਕਟਰ ਸਾਹਿਬ ਦੀ ਨਾ ਝੋਲੀ ਜ਼ਿਆਦਾ ਹੀ ਭਰਤੀ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਉਹਨਾਂ ਨੂੰ ਪੈਸੇ ਦਾ ਚੜ੍ਹਾਵਾ ਬਹੁਤ ਚੜ੍ਹ ਗਿਆ ਹੈ। ਦੇਖੋ ਜੀ, ਇੱਕ 3-4 ਮਹੀਨੇ ਤੋਂ ਬੰਦਾ ਸਾਡੀ ਪਾਰਟੀ 'ਚ ਆਇਆ ਹੋਵੇ, ਅਕਾਲੀ ਦਲ ਨਾਲ ਉਹਦਾ ਲਿੰਕ ਹੋਵੇ ਤੇ ਕਾਂਗਰਸੀ ਭੁੱਲ ਜਾਣ, ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਨੂੰ ਟਿਕਟ ਦੇਣੀ, ਕੀ ਕਾਂਗਰਸ ਤੇ ਭਰੋਸਾ ਨਹੀਂ ਰਹਿ ਗਿਆ ਇਹਨਾਂ ਨੂੰ? ਇਹਨਾਂ ਨੂੰ ਬੀਜੇਪੀ ਤੇ ਭਰੋਸਾ ਰਹਿ ਗਿਆ ਸਾਰਾ ਜਾਂ ਅਕਾਲੀ ਦਲ ਤੇ ਰਹਿ ਗਿਆ, ਬਾਹਰੋਂ ਆਏ ਲੋਕਾਂ ਤੇ ਰਹਿ ਗਿਆ? ਇਹ ਕੀ ਵਰਤਦੇ ਆ ਜੀ, ਯੂਜ਼ ਕਰਦੇ ਆ। ਮੈਂ ਤੇ ਸਾਫ਼ ਗੱਲ ਕਵਾਂਗਾ ਨੌਜਵਾਨਾਂ ਨੂੰ ਕਿ ਇਹ ਸਾਰੇ ਨੌਜਵਾਨਾਂ ਨੂੰ ਯੂਜ਼ ਕਰਦੇ ਆ, ਉਹਨਾਂ ਦਾ ਬੇੜਾ ਗਰਕ ਕਰ ਦਿੰਦੇ। ਰੈਲੀ ਤੇ ਜਾਣਾ ਜੀ, ਅੱਜ ਬਠਿੰਡੇ ਜਾਣਾ ਆ, ਅੱਜ ਫਿਰੋਜ਼ਪੁਰ ਜਾਣਾ ਜੀ, ਅੱਜ ਮੁਕਤਸਰ ਜਾਣਾ ਜੀ, ਬਸ ਸਾਡੇ ਕੋਲ ਇਹ ਖਰਚਾ ਕਰਾਉਂਦੇ ਨੇ। ਤੇ ਜਦੋਂ ਸਾਡੀ ਟਿਕਟਾਂ ਦੀ ਵਾਰੀ ਆਉਂਦੀ ਹੈ, ਉਦੋਂ ਇਹਨਾਂ ਨੂੰ ਅਕਾਲੀ ਦਲ ਦੇ ਜਾਂ ਬਾਹਰੋਂ ਬੰਦੇ ਦਿਖ ਜਾਂਦੇ ਨੇ ਬੀਜੇਪੀ ਦੇ।
ਲੇਕਿਨ ਰਣਜੀਤ ਜੀ, ਗੁੱਸਾ ਤੇ ਤੁਹਾਡਾ ਜਾਇਜ਼ ਆ ਬਿਲਕੁਲ ਕਿ ਤੁਸੀਂ ਕੰਮ ਵੀ ਕੀਤਾ ਹੋਏਗਾ, ਲੇਕਿਨ ਅੱਜ ਤੁਸੀਂ ਪੋਸਟਰ ਵੀ ਛਪਵਾ ਲਏ, ਸਾਰਾ ਕੁਝ ਤੁਹਾਡਾ ਸਾਹਮਣੇ ਨਜ਼ਰ ਆ ਰਿਹਾ, ਪੋਸਟਰ ਪਾੜ ਵੀ ਦਿੱਤੇ ਤੁਸੀਂ। ਕੀ ਕੀ ਸਮਝਦੇ ਹੋ ਕਿ ਇਹ ਲੱਗਦਾ ਨਹੀਂ ਇੱਕ ਨੌਜਵਾਨ ਦੇ ਜਜ਼ਬਾਤਾਂ ਨਾਲ ਖੇਡਿਆ ਗਿਆ ਇਸ ਵਾਰ ਨਾਲ ਹੀ?
ਵੇਖੋ ਜੀ, ਮੇਰੀ ਵੀਡੀਓ ਵੇਖ ਕੇ ਕਈ ਨੌਜਵਾਨਾਂ ਦਾ ਦਿਲ ਤੇ ਟੁੱਟਣਾ ਆ, ਪਰ ਮੈਂ ਉਹਨਾਂ ਨੂੰ ਇੱਕ ਸੁਨੇਹਾ ਵੀ ਦੇਣਾ ਚਾਹੁੰਦਾ ਆ ਕਿ ਇਸ ਪਾਰਟੀ ਕੋਈ ਵੀ ਹੋਵੇ, ਤੁਸੀਂ ਆਪਣਾ ਟਾਈਮ ਬਰਬਾਦ ਨਾ ਕਰੋ। ਜਿਹੜੇ ਕੁਝ ਘੱਟ ਪੜ੍ਹੇ ਉਹ ਆਪਣਾ ਕੰਮ ਸਿੱਖਣ, ਜਿਹੜੇ ਕੋਈ ਪਲੱਸ 2 ਪਾਸ ਕੀਤੀ ਆ ਉਹ ਗ੍ਰੈਜੂਏਸ਼ਨ ਕਰਨ, ਆਪਣੇ ਕੰਮਾਂ ਵੱਲ ਧਿਆਨ ਦੇਣ। ਇਹਨਾਂ ਲੀਡਰਾਂ ਨੇ ਬੇੜਾ ਗਰਕ ਕਰ ਦੇਣਾ ਹੈ। ਤੇ ਮੈਂ ਸਾਰਿਆਂ ਨੂੰ ਗਲਤ ਨਹੀਂ ਕਵਾਂਗਾ ਲੀਡਰਾਂ ਨੂੰ, ਇਹ ਕੁਝ ਲੀਡਰ ਆ ਜਿਹੜੇ ਡੱਡੂ ਵਾਂਗੂ ਛੜੱਪੇ ਮਾਰਦੇ ਇੱਧਰ ਉੱਧਰ, ਜਿੱਦਾਂ ਵੇਰਕਾ ਸਾਹਿਬ ਹੋ ਗਏ। ਮੈਂ ਤਾਂ ਸਾਫ਼ ਕਵਾਂਗਾ, ਵੇਰਕਾ ਸਾਹਿਬ, ਜੇ ਤੁਹਾਨੂੰ ਪੈਸਿਆਂ ਦੀ ਇੰਨੀ ਭੁੱਖ ਆ ਤੇ ਤੁਸੀਂ ਆਪਣੇ ਕਾਂਗਰਸੀਆਂ ਕੋਲ ਲੈ ਲਿਆ ਕਰੋ ਮੰਗ ਕੇ। ਕਿਉਂ ਇਦਾਂ ਬਾਹਰ ਲੀਡਰਾਂ ਨੂੰ ਟਿਕਟਾਂ ਦਿੰਦੇ ਜੇ, ਹੋਰ ਦੂਸਰੀਆਂ ਪਾਰਟੀਆਂ ਨੂੰ ਟਿਕਟਾਂ ਦਿੰਦੇ ਜੇ?
ਲੇਕਿਨ ਜੇਕਰ ਇਹਦੀ ਨੌਜਵਾਨ ਦੀ ਗੱਲ ਕੀਤੀ ਜਾਵੇ ਤੇ ਪਹਿਲੋਂ ਕੋਈ ਐਸਓਆਈ ਦਾ ਪ੍ਰਧਾਨ ਪ੍ਰਧੂਨ ਵੀ ਰਿਹਾ ਕਿਸੇ ਜਗ੍ਹਾ ਦੇ ਉੱਤੇ?
ਹਾਂਜੀ, ਪਹਿਲਾਂ ਇਹ ਖਾਲਸਾ ਕਾਲਜ ਦਾ ਐਸਓਆਈ ਦਾ ਪ੍ਰਧਾਨ ਰਿਹਾ ਹੈ ਜੀ। ਤੁਸੀਂ ਉਹ ਵੀ ਗੱਲ ਛੱਡੋ, ਨਵੀਂ ਨਵੀਂ ਗੱਲ ਸੁਣ ਲਓ ਤੁਸੀਂ। ਹਾਲੇ 2-3 ਮਹੀਨੇ ਪਹਿਲਾਂ ਨਾ ਠੇਕੇ ਵੀ ਲਏ ਆ ਖਾਲਸਾ ਕਾਲਜ ਦੇ ਤੇ ਦਵਾਏ ਵੀ ਮਜੀਠੀਆ ਸਾਹਿਬ ਨੇ ਆ, ਤੇ ਸਾਡੇ ਲੀਡਰ ਵੇਰਕਾ ਸਾਹਿਬ ਨੂੰ ਪਤਾ ਵੀ ਆ। ਪਤਾ ਨਹੀਂ ਕੀ ਮਜੀਠੀਆ ਨਾਲ ਜ਼ਿਆਦਾ ਪਿਆਰ ਇਹਨਾਂ ਦਾ ਕੋਈ।
ਤੁਹਾਡਾ ਮਲਾਲ ਹੁਣ ਡਾਕਟਰ ਰਾਜਕੁਮਾਰ ਨਾਲ ਵਾ ਕਿ ਜੋ ਕਾਂਗਰਸ ਪਾਰਟੀ ਹੈ ਉਹਦੇ ਨਾਲ ਮਲਾਲ ਹੈ ਇਸ ਵੇਲੇ?
ਵੇਖੋ ਜੀ, ਮੇਰਾ ਕਾਂਗਰਸ ਪਾਰਟੀ ਪ੍ਰਧਾਨ ਜੀ ਨਾਲ ਵੀ ਆ ਕਿ ਪ੍ਰਧਾਨ ਜੀ ਦੀ ਇੰਨੀ ਵੀ ਨਹੀਂ ਚੱਲਦੀ, ਖੁਦ ਆਪਣੇ ਸਾਈਨ ਕਰਕੇ ਸਟੈਂਪ ਕਰਕੇ ਇੱਕ ਟਿਕਟ ਅਨਾਉਂਸ ਕੀਤੀ ਆ, ਤੇ ਜਦੋਂ ਬੰਦਾ ਆਪਣੀ ਟਿਕਟ ਲੈਣ ਜਾਵੇ ਤੇ ਉਹ ਟਿਕਟ ਕਿਸੇ ਹੋਰ ਨੂੰ ਫੜਾ ਦੇ, ਉਹ ਵੀ ਵੇਰਕਾ ਸਾਹਿਬ, ਤੇ ਉਹ ਵੇਰਕਾ ਸਾਹਿਬ ਅਗਾੜੀ ਬੋਲਣ ਵੀ ਨਾ। ਵੇਖੋ ਕਿਤੇ ਕਿ ਤੁਹਾਡਾ ਵੀ ਕੋਈ ਲੈਣ ਦੇਣ ਤੇ ਨਹੀਂ ਹੈਗਾ ਰਾਜਾ ਸਾਹਿਬ ਵਿੱਚ। ਮੈਂ ਤੁਹਾਨੂੰ ਸਾਫ਼ ਕਹਿਣਾ ਕਿਤੇ ਤੁਹਾਡਾ ਵੀ ਕੋਈ ਲੈਣ ਦੇਣ ਨਹੀਂ ਹੈਗਾ ਵਿੱਚ।
ਸੋ ਬਿਲਕੁਲ ਇਹ ਉਹ ਨੌਜਵਾਨ ਨੇ ਜਿਨ੍ਹਾਂ ਦੀ ਭਾਵਨਾ ਜ਼ਰੂਰ ਆਹਤ ਹੋਈਆਂ ਨੇ, ਲੇਕਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਿੱਦਾਂ ਹੀ ਟਿਕਟ ਅਨਾਉਂਸ ਕੀਤੀ ਜਾਂਦੀ ਹੈ ਤੇ ਵਾਰਡ ਨੰਬਰ 74 ਤੋਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਜਿਹੜੀ ਪੜ੍ਹੀ ਲਿਖੀ ਨੌਜਵਾਨ ਸਾਡੀ ਭੈਣ ਹੈ, ਉਹਨੂੰ ਟਿਕਟ ਜਿਹੜੀ ਆ ਉਹ ਕਨਫਰਮ ਕਰ ਦਿੱਤੀ ਗਈ। ਲੇਕਿਨ ਕੁਝ ਜੋ ਇਲਜ਼ਾਮ ਲੱਗ ਰਹੇ ਨੇ ਕਿ ਜੋ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਹੈ ਇਹ ਜ਼ਰੂਰ ਟਿਕਟ ਜਿਹੜੀ ਦੂਸਰੇ ਬੰਦੇ ਨੂੰ ਦਿੱਤੀ ਗਈ ਹੋਵੇ। ਲੇਕਿਨ ਲਗਾਤਾਰ ਹੀ ਪਿਛਲੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਡਾਕਟਰ ਰਾਜਕੁਮਾਰ ਵੇਰਕਾ ਦਾ ਹਾਰਨ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਉਹ ਆਪਣੇ ਛੋਟੇ ਵਰਕਰਸ ਨੂੰ ਜਿਹੜਾ ਹੈ ਉਹ ਨਹੀਂ ਬਚਾ ਪਾਏ। ਲੇਕਿਨ ਅੱਜ ਬਹੁਤ ਸਾਰਾ ਗੁੱਸਾ ਜਿਹੜਾ ਹੈ ਉਹ ਪਰਿਵਾਰ ਦੇ ਵਿੱਚ ਜਿਹੜਾ ਹੈ ਉਹ ਨਜ਼ਰ ਆ ਰਿਹਾ ਔਰ ਕਿਹਾ ਜਾ ਰਿਹਾ ਕਿ ਡਾਕਟਰ ਰਾਜਕੁਮਾਰ ਵੇਰਕਾ ਪੈਸੇ ਲੈ ਕੇ ਉਹ ਟਿਕਟ ਦਿੰਦੇ ਹੋਏ ਨਜ਼ਰ ਆਏ, ਕਿਉਂਕਿ ਰਾਜਾ ਵੜਿੰਗ ਵੱਲੋਂ ਖੁਦ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਟਿਕਟ ਜਿਹੜੀ ਆ ਉਹ ਜਾਰੀ ਕੀਤੀ ਗਈ ਹੈ। ਲੇਕਿਨ ਉਸ ਤੋਂ ਬਾਅਦ ਜਿਹੜੀ ਹੈ ਟਿਕਟ ਕੱਟ ਦਿੱਤੀ ਗਈ ਹੈ। ਕਿਤੇ ਨਾ ਕਿਤੇ ਦਾਲ 'ਚ ਜ਼ਰੂਰ ਕਾਲਾ ਨਜ਼ਰ ਆ ਰਿਹਾ, ਲੇਕਿਨ ਕਿਤੇ ਨਾ ਕਿਤੇ ਨੌਜਵਾਨਾਂ ਦਾ ਦਿਲ ਜ਼ਰੂਰ ਟੁੱਟ ਰਿਹਾ ਔਰ ਕਿਹਾ ਜਾ ਰਿਹਾ ਕਿ ਕਿਸੇ ਵੀ ਤਰ੍ਹਾਂ ਦੇ ਨੌਜਵਾਨ ਜਿਹੜੇ ਨੇ ਉਹ ਲੀਡਰਾਂ ਦੇ ਬਹਿਕਾਵੇ 'ਚ ਨਾ ਆਉਣ ਅਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਆਪਣਾ ਪੜ੍ਹਾਈ ਕਰਕੇ ਆਪਣਾ ਭਵਿੱਖ ਜਿਹੜਾ ਉਹ ਸੁਖਾਲਾ ਕਰਨ। ਲੇਕਿਨ ਆਮ ਆਦਮੀ ਪਾਰਟੀ ਵਿੱਚ ਜਿਹੜਾ ਪਾੜ ਸੀਗਾ, ਉੱਦਾਂ ਦਾ ਹੀ ਪਾੜ ਜਿਹੜਾ ਹੁਣ ਕਾਂਗਰਸ ਪਾਰਟੀ ਵਿੱਚ ਵੀ ਨਜ਼ਰ ਆ ਰਿਹਾ, ਜੋ ਕਿ 2027 ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਖੜ੍ਹੀਆਂ ਕਰਦੀ ਹੋਈ ਨਜ਼ਰ ਆ ਸਕਦੀ। ਕੈਮਰਾ ਪਰਸਨ ਵੰਸ਼ ਦਾ ਗੁਰਪ੍ਰੀਤ ਸਿੰਘ, ਅਨਮਿਊਟ, ਅੰਮ੍ਰਿਤਸਰ ਸਾਹਿਬ।